ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਸ਼ਹੀਦਾਂ ਨੂੰ ਯਾਦ ਕਰਦੀ ਆ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੱਜ ਕੌਮ ਦੇ ਮਹਾਨ ਯੋਧੇ, ਮਹਾਨ ਸ਼ਹੀਦ, ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਦੀ ਯਾਦ ਮਨਾਈ ਗਈ। ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ, ਅੱਜ ਭੋਗ ਪਾਏ ਗਏ। ਸਿੰਘ ਸਾਹਿਬਾਨ ਸਮੇਤ ਬਹੁਤ ਸਤਿਕਾਰਕ ਸ਼ਖਸੀਅਤਾਂ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਸਾਹਿਬਾਨ, ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ, ਹੋਰ ਪੰਥਕ ਹਸਤੀਆਂ ਅੱਜ ਇੱਥੇ ਭੋਗ ਦੇ ਸਮੇਂ ਤੇ ਪਹੁੰਚੀਆਂ ਨੇ। ਆਪ ਸਭ ਨੇ ਵੀ ਹਾਜ਼ਰੀ ਭਰੀ ਆ। ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜੇ ਕਿ ਕਹਿਣੀ ਤੇ ਕਰਨੀ ਦੇ ਸੂਰੇ ਸੀ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਜਿੱਥੇ ਸਿੱਖੀ ਬਖਸ਼ੀ, ਚੜ੍ਹਦੀ ਕਲਾ ਬਖਸ਼ੀ, ਉੱਥੇ ਬਹੁਤ ਮਹਾਨ ਸੇਵਾ ਜੂਨ 84 ਤੋਂ ਬਾਅਦ ਜੋ ਇੰਦਰਾ ਦੇ ਹੁਕਮਾਂ ਤੇ ਟੈਂਕ ਤੋਂ ਚੜ੍ਹ ਕੇ 84 ਦਾ ਜਿਹੜਾ ਘੱਲੂਘਾਰਾ ਇੱਥੇ ਵਾਪਰਿਆ, ਉਸ ਤੋਂ ਬਾਅਦ ਜਿਹੜਾ ਸਰਕਾਰ ਨੇ ਅਕਾਲ ਤਖਤ ਸਾਹਿਬ ਨੂੰ ਦੀ ਉਸਾਰੀ ਕੀਤੀ ਸੀ, ਉਸ ਤੋਂ ਬਾਅਦ ਜਿਹੜੀ ਮੁੜ ਉਸਾਰੀ ਸਿੱਖ ਸੰਗਤਾਂ ਨੇ ਆਪਣੀਆਂ ਭਾਵਨਾਵਾਂ ਤਹਿਤ ਕੀਤੀ, ਉਸ ਸਮੇਂ ਦੀ ਸੇਵਾ ਜਿਹੜੀ ਆ ਸਿੰਘ ਸਾਹਿਬ ਜੋ ਕਿ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਆ, ਜੋ ਕਿ ਸਰਬੱਤ ਖਾਲਸੇ ਵੱਲੋਂ ਇੱਥੇ ਉਹਨਾਂ ਨੂੰ ਥਾਪਿਆ ਗਿਆ, ਉਹਨਾਂ ਦੀ ਅਗਵਾਈ ਵਿੱਚ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਮੁੜ ਤੋਂ ਸੇਵਾ ਜਿਹੜੀ ਆਰੰਭ ਹੋਈ। ਬਹੁਤ ਮਹਾਨ ਸੇਵਾਵਾਂ ਕੀਤੀਆਂ, ਉਸ ਤੋਂ ਬਾਅਦ ਜੇਲ੍ਹਾਂ ਕੱਟੀਆਂ। ਉਸ ਤੋਂ ਬਾਅਦ ਸਮੇਂ ਦੀ ਸਰਕਾਰ ਜਿਹੜੀ ਕਿ ਸੱਚ ਨੂੰ ਜਿਹੜੀ ਆ ਕਦੇ ਬਰਦਾਸ਼ਤ ਨਹੀਂ ਕਰਦੀ, ਪਰ ਉਹ ਮਹਾਨ ਯੋਧੇ ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਪੁਰਾਤਨ ਸਿੰਘਾਂ ਦੀ ਤਰ੍ਹਾਂ ਉਹਨਾਂ ਨੇ ਬੰਦ-ਬੰਦ ਕਟਵਾ ਲਿਆ, ਪਰ ਉਹ ਆਪਣੇ ਉਸ ਜਜ਼ਬੇ ਤੇ ਤੇ ਉਸ ਸਿੱਖੀ ਦੇ ਮਰਜ਼ਾਦਾ ਤੇ ਉਹ ਪੂਰਨ ਤੌਰ ਤੇ ਕਾਇਮ ਰਹੇ। ਅੱਜ ਕੌਮ ਜਿਹੜੀ ਆ ਉਹਨਾਂ ਨੂੰ ਯਾਦ ਕਰਦੀ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਦੇ ਮਹਾਨ ਉਪਰਾਲੇ ਸਦਕਾ ਅੱਜ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਯਾਦ ਕੀਤਾ ਗਿਆ, ਪੰਥ ਨੇ, ਕੌਮ ਨੇ ਯਾਦ ਕੀਤਾ। ਸੋ ਮੈਂ ਤਾਂ ਇਹ ਮਾਣ ਮਹਿਸੂਸ ਕਰਦਾ, ਭਾਵੇਂ ਕਿ ਨਵਾਂ ਸਾਲ ਸਾਡਾ ਨਹੀਂ ਹੈਗਾ, ਪਰ ਅਸੀਂ ਇੱਕ ਮਹਾਨ ਯੋਧੇ, ਮਹਾਨ ਸ਼ਹੀਦ ਨੂੰ ਯਾਦ ਕਰਕੇ, ਸ਼ਹੀਦਾਂ ਨੂੰ ਯਾਦ ਕਰਕੇ ਅੰਗਰੇਜ਼ਾਂ ਦਾ ਉਹ ਨਵਾਂ ਸਾਲ ਜਿਹੜਾ ਆਰੰਭ ਕਰਦੇ ਹਾਂ। ਅੱਜ ਨਵਾਂ ਸਾਲ ਹੈ, ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ। ਸੋ ਇਹ ਸਾਲ ਵੀ ਜਿਹੜਾ ਸਿੱਖੀ ਦੀ ਚੜ੍ਹਦੀ ਕਲਾ ਲਈ ਹੋਵੇ, ਏਕਾ, ਇਤਫਾਕ, ਪ੍ਰੇਮ ਬਖਸ਼ੇ, ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਅਸੀਂ ਚੱਲਦੇ ਹੋਏ ਜਿਹੜਾ
ਕਿਸਾਨੀ ਸੰਘਰਸ਼ ਵੀ ਜਾਰੀ ਹੈ ਜੀ, ਕਿਸਾਨੀ ਸੰਘਰਸ਼ ਦੀ ਫਤਿਹ ਦੀ ਵੀ ਅਰਦਾਸ ਕਰੋ।
ਨਹੀਂ, ਬਿਲਕੁਲ ਬਿਲਕੁਲ, ਜਿਹੜਾ ਕਿਸਾਨੀ ਸੰਘਰਸ਼ ਆ ਉਹ ਹਰ ਕਿਸੇ ਦੇ ਦਿਲ ਦੇ ਵਿੱਚ ਉਸ ਗੱਲ ਲਈ ਇੱਕ ਟੀਸ ਆ, ਕਿਉਂਕਿ ਉਹਨਾਂ ਨੂੰ ਅਣਡਿੱਠ ਕੀਤਾ ਜਾ ਰਿਹਾ। ਕੱਲ੍ਹ 30 ਤਰੀਕ ਜਿਹੜੀ ਲੰਘੀ ਆ, ਉਸ ਦੇ ਵਿੱਚ ਸਾਰੇ ਲੋਕਾਂ ਨੇ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਕੋਈ ਆ, ਸਭ ਨੇ ਉਸ ਸੰਘਰਸ਼ ਦੀ ਹਮਾਇਤ ਕੀਤੀ ਆ। ਜਿਹੜੇ ਕਿ ਡੱਲੇਵਾਲ ਸਾਹਿਬ ਜਿਹੜੇ ਕਿ ਉੱਥੇ ਭੁੱਖ ਹੜਤਾਲ ਤੇ ਬੈਠੇ ਨੇ, ਅੱਜ 32 33ਵਾਂ ਦਿਨ ਹੋ ਗਿਆ। ਬੜੀ ਔਖੀ ਗੱਲ ਹੈ, ਲੜਾਈ ਆ। ਇਸ ਲੜਾਈ ਦੇ ਵਿੱਚ ਸਰਕਾਰਾਂ ਜਿਹੜੀਆਂ ਬੇਈਮਾਨ ਹੋ ਗਈਆਂ, ਪਰ ਪੰਥ ਤੇ ਗੁਰੂ ਅੱਗੇ ਅਰਦਾਸ ਹੈ ਕਿ ਇਹ ਜਿਹੜੇ ਕਿਰਤੀ ਲੋਕਾਂ ਦੀ, ਕਿਸਾਨਾਂ ਦੀ ਜਿਹੜੀ ਆ ਗੁਰੂ ਵੀ ਬੋੜੀ ਕਰੇ ਤੇ ਸੰਗਤ ਵੀ ਉਹਨਾਂ ਦਾ ਸਾਥ ਦੇਵੇ ਤੇ ਸਰਕਾਰਾਂ ਵੀ ਉਹਨਾਂ ਦੇ ਜਿਹੜੇ ਕਹਿੰਦੇ ਆ ਦੁੱਖ ਦਰਦ ਨੂੰ ਸਮਝਦਿਆਂ ਹੋਇਆ ਉਹਨਾਂ ਦੇ ਹੱਕਾਂ ਦੀ ਗੱਲ ਜਿਹੜੀ ਆ ਉਹਨਾਂ ਨੂੰ ਦਵਾਈ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਦਿਓ।
ਮੈਂ ਸਰਪੰਚ ਮਨਜਿੰਦਰ ਸਿੰਘ ਕਾਉਂਕੇ, ਜੋ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਦੀ ਬਰਸੀ 'ਚ ਪਰਿਵਾਰ ਵੱਲੋਂ ਨਾਲ ਹਾਜ਼ਰੀ ਭਰਨ ਆਇਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪਰਿਵਾਰ ਇਹ ਦਿਨ ਨੂੰ ਮਨਾਉਂਦਾ ਆ ਰਿਹਾ। ਘਰ ਵਿੱਚ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਜ਼ਰੂਰਤ ਸੀਗੀ। ਸਾਡਾ ਵੀਰ ਹਰੀ ਸਿੰਘ ਨਹੀਂ ਆ ਪਹੁੰਚ ਸਕਿਆ ਤਾਂ ਉਹਨਾਂ ਦਾ ਬੇਟਾ ਨੂੰ ਅਸੀਂ ਨਾਲ ਲੈ ਕੇ ਇੱਥੇ ਪਹੁੰਚੇ ਹਾਂ। ਜਿਵੇਂ ਗਰੇਵਾਲ ਸਾਹਿਬ ਨੇ ਦੱਸਿਆ ਹੀ ਆ, ਸਿੰਘ ਸਾਹਿਬ ਦੀ ਸ਼ਹਾਦਤ, ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ ਜਾਂ ਖੇਤੀ ਕਾਨੂੰਨਾਂ ਦੇ ਸੰਬੰਧ ਵਿੱਚ ਆਪਣੀਆਂ ਮੰਗਾਂ ਨੂੰ ਮਨਵਾਉਣਾ, ਅਸੀਂ ਤਾਂ ਇਹਨਾਂ ਮੰਗਾਂ ਨੂੰ ਆਵਾਜ਼ ਹੀ ਉਠਾ ਸਕਦੇ ਹਾਂ। ਤੁਸੀਂ ਸੋਸ਼ਲ ਮੀਡੀਆ ਸਾਰਾ ਖੜ੍ਹਾ, ਤੁਸੀਂ ਪਰਿਵਾਰ ਦੇ ਜਾਂ ਕਿਸਾਨਾਂ ਦੇ ਅਤੇ ਸਰਕਾਰ ਦੇ ਵਿਚਾਲੇ ਇੱਕ ਕੜੀ ਦਾ ਕੰਮ ਕਰਦੇ ਹਾਂ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਪਰਿਵਾਰ ਦੀ ਜਾਂ ਕਿਸਾਨੀ ਸੰਘਰਸ਼ ਦੀਆਂ ਮੰਗਾਂ ਨੂੰ ਸਰਕਾਰ ਤੱਕ ਪਹੁੰਚਾਉਂਦੇ ਹਾਂ। ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਖੇਤੀ ਕਾਨੂੰਨ ਸੀ ਉਹਨਾਂ ਦੀ ਸੁਣਵਾਈ ਕੀਤੀ ਜਾਵੇ ਅਤੇ ਸਿੰਘ ਸਾਹਿਬ ਦੇ ਕਾਤਲਾਂ ਦੀ ਸੁਣਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ, ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਇੱਥੇ ਸੇਵਾਵਾਂ ਨਿਭਾਉਂਦੇ ਰਹੇ ਨੇ ਤੇ ਉਹਨਾਂ ਦਾ ਕੌਮੀ ਸੰਘਰਸ਼ ਦੇ ਵਿੱਚ ਵੱਡਾ ਯੋਗਦਾਨ ਰਿਹਾ। ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਅੱਜ ਦੇ ਦਿਨ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ, ਪਰ ਬੜੀ ਬੇਸ਼ਰਮੀ ਨਾਲ ਉਹਨਾਂ ਦੀ ਸ਼ਹਾਦਤ ਨੂੰ ਛੁਪਾਉਣ ਵਾਸਤੇ ਇੱਕ FIR ਦਰਜ ਕਰ ਦਿੱਤੀ ਗਈ ਕਿ ਉਹ ਜਿਹੜਾ ਪੁਲਿਸ ਹਿਰਾਸਤ ਦੇ ਵਿੱਚੋਂ ਖਾੜਕੂ ਉਹਨਾਂ ਨੂੰ ਛੁਡਾ ਕੇ ਲੈ ਗਏ ਨੇ ਤੇ ਉਹ ਫਰਾਰ ਹੋ ਗਏ ਨੇ, ਜਦੋਂ ਕਿ ਉਹਨਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਦਰਿਆ ਦੇ ਵਿੱਚ ਪਾ ਦਿੱਤਾ ਗਿਆ ਸੀ। ਪਰਿਵਾਰ ਨੂੰ ਪਤਾ, ਸੰਗਤਾਂ ਨੂੰ ਪਤਾ, ਇਲਾਕੇ ਨੂੰ ਪਤਾ, ਤੇ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੜੀ ਵੱਡੀ ਇੱਕ ਐਜੀਟੇਸ਼ਨ ਕੀਤੀ ਗਈ, ਪਰ ਉਹਨਾਂ ਦੇ ਭੋਗ ਦੇ ਉੱਤੇ ਵੀ ਜਿਹੜਾ ਰੋਕਣ ਵਾਸਤੇ ਜਿਹੜਾ CRP ਹੋਰ ਸੁਰੱਖਿਆ ਫੋਰਸਾਂ ਨਾਲ ਪਿੰਡ ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਸੀ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਹ ਜਿਹੜਾ ਵਾ ਪਰਿਵਾਰ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਂਦਾ ਆ ਰਿਹਾ, ਪਰੰਤੂ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਜ਼ਿੰਮੇਵਾਰੀ ਆ ਕੌਮੀ ਸ਼ਹੀਦਾਂ ਦੀ, ਕੌਮ ਦੇ ਸੰਘਰਸ਼ ਵਿੱਚ ਜਿਹੜੇ ਸ਼ਹੀਦ ਹੋਏ ਉਹਨਾਂ ਦੇ ਪਰਿਵਾਰ ਦੀਆਂ, ਉਹਨਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਸ਼ਹੀਦੀਆਂ ਮਨਾਉਣੀਆਂ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਵਾ ਉਹਨਾਂ ਦੇ ਬਰਸੀ ਮਨਾਈ ਗਈ, ਸ੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਇਹਦੇ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਕੇਸ ਦੀ ਸੁਣਵਾਈ ਕੀਤੀ ਜਾ ਰਹੀ ਹੈ, ਜਿਹੜੀ ਪਟੀਸ਼ਨ ਅਜੇ ਹਾਈ ਕੋਰਟ ਦੇ ਵਿੱਚ ਪੈਂਡਿੰਗ ਆ, ਜਿਹਦੇ ਵਿੱਚ 3 ਅਫਸਰਾਂ ਨੇ ਜਿਹੜੇ ਆ ਉਹ ਝੂਠੇ ਐਫੀਡੇਵਿਟ ਦਿੱਤੇ ਸੀ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਇੱਕ ਬੰਨੇ FIR ਦਰਜ ਕਰ ਰਹੇ ਨੇ, ਕਿ ਉਹ ਫਰਾਰ ਨੇ ਸਾਡੀ ਹਿਰਾਸਤ ਦੇ ਵਿੱਚੋਂ। ਦੂਸਰੇ ਉਹਨੇ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦੇ ਰਹੇ ਨੇ ਕਿ ਉਹਨਾਂ ਨੂੰ ਅਸੀਂ ਅਜੇ ਅਰੈਸਟ ਕਰਨਾ, ਉਹ ਅਰੈਸਟ ਹੀ ਨਹੀਂ ਹੋਏ। ਇਹ ਜਿਹੜੀਆਂ ਚੀਜ਼ਾਂ ਉਹਦੇ ਵਿੱਚ ਰਿਪੋਰਟ ਆ ਚੁੱਕੀ, ਦੋਵਾਂ ਦੀ ਮੌਤ ਹੋ ਚੁੱਕੀ ਆ ਤੇ ਇੱਕ ਜਿਹੜਾ ਉਹ ਵਿਦੇਸ਼ ਦੇ ਵਿੱਚ ਆ। ਇੱਕ ਦਰਖਾਸਤ ਪਰਿਵਾਰ ਵੱਲੋਂ ਦਿੱਤੀ ਗਈ ਸੀ ਕਿ ਦੋਸ਼ੀ ਜਿਹੜੇ ਜ਼ਿੰਮੇਵਾਰ ਕਰਮਚਾਰੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਿਹਨੂੰ ਲੰਮਾ ਸਮਾਂ ਸਰਕਾਰ ਨੇ ਪੈਂਡਿੰਗ ਰੱਖ ਕੇ ਤੇ ਉਹਨੂੰ ਕਹਿ ਦਿੱਤਾ ਗਿਆ ਕਿ ਇਹ ਜਿਹੜੀ ਆ ਜੀ ਇਹਦੇ ਤੇ ਹੁਣ ਕਾਰਵਾਈ ਕਰਨੀ ਨਹੀਂ ਬਣਦੀ। ਮੁੱਕਦੀ ਗੱਲ ਹੈ ਵੀ ਉਹ ਜਿਹੜੀ ਆ ਉਹ ਦਰਖਾਸਤ ਖਾਰਜ ਕਰ ਦਿੱਤੀ, ਜਿਹਦਾ ਹੁਣ RTI ਦੇ ਵਿੱਚ ਜਿਹੜੀ ਅਸੀਂ ਉਹ ਲੈ ਲਈ ਆ ਉਹਦੀ ਰਿਪੋਰਟ, ਉਹਦੇ ਉੱਤੇ ਜਿਹੜਾ ਵਾ ਕਾਨੂੰਨੀ ਚਾਰਾਜੋਈ ਕੀਤੀ ਜਾਊਗੀ। ਜਿਹੜੀ ਰਿਪੋਰਟ ਦੇ ਆਧਾਰ ਤੇ ਇਹ ਕਾਰਵਾਈ ਸ਼ੁਰੂ ਹੋਈ, ਉਹ ਰਿਪੋਰਟ ਸਾਡੇ ਇੱਕ ਖਾਲਿਸਤਾਨੀ ਆਗੂ ਕੋਲ ਬੜੇ ਚਿਰ ਦੀ ਆ ਗਈ ਸੀ, ਪਰੰਤੂ ਉਹਨੇ ਜਿਹੜਾ ਉਹ ਨਾ ਪਰਿਵਾਰ ਨੂੰ ਦਿੱਤੀ ਤੇ ਸਿੱਖ ਸੰਗਤਾਂ ਤੋਂ ਵੀ ਛੁਪਾ ਕੇ ਰੱਖੀ। ਉਹ ਜਿਹੜਾ ਉਹ ਵੀ ਜਿਹੜਾ ਪਰਿਵਾਰ ਲਈ, ਪਰਿਵਾਰ ਨੂੰ ਇਸ ਗੱਲ ਦਾ ਵੀ ਰੰਜ ਤੇ ਜਿਹੜਾ ਸਿੱਖ ਸੰਗਤਾਂ ਨੂੰ ਇਸ ਗੱਲ ਦਾ ਗੁੱਸਾ ਤੇ ਗਿਲਾ ਕਿ ਜਦੋਂ ਇਹ ਰਿਪੋਰਟ ਆ ਗਈ ਸੀ ਤਾਂ ਉਹਨੇ ਇਸ ਤੱਕ ਅੱਜ ਤੱਕ ਲੁਕਾ ਕੇ ਰੱਖੀ। ਇਹ ਜਿਹੜਾ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੰਘ ਸਾਹਿਬ ਜੀ ਨੂੰ ਸਤਿਕਾਰ ਭੇਟ ਕਰਨ ਵਾਸਤੇ, ਸ਼ਰਧਾ ਭੇਟ ਕਰਨ ਵਾਸਤੇ ਉਹਨਾਂ ਦੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਹਨਾਂ ਦੀ ਯਾਦ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਪਾਏ ਗਏ ਨੇ। ਆਈ ਸੰਗਤ ਦਾ, ਪਰਿਵਾਰ ਦਾ, ਆਇਆਂ ਦਾ ਬਹੁਤ ਬਹੁਤ ਧੰਨਵਾਦ।